ਆਹ ਦੋ ਕੱਢਣ ਡਏ ਨੇ, ਇੱਕ ਆਹ ਵਾ ਤੇ ਇੱਕ ਇਧਰਲੀ ਸਾਈਡ ਆ। ਆਹ ਵੇਖੋ, ਗਿੱਲ ਸਾਹਿਬ ਹੋਣੀ ਲੱਗੇ, ਵਿੱਚ ਬੰਦਾ ਦੂਸਰਾ ਸਿੰਘ ਲੱਗਾ। ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ।
ਸਤਿ ਸ੍ਰੀ ਅਕਾਲ ਦੋਸਤੋ, ਫੇਰ ਤੋਂ ਸਵਾਗਤ ਹੈ ਤੁਹਾਡਾ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਮਿਲੀ ਇੱਕ ਨਵੀਂ ਜੌਬ ਤੇ ਅੱਜ ਆਪਾਂ ਆਏ ਫਸਟ ਡੇ ਤੇ ਅੱਜ ਆਪਾਂ ਕਰਨਾ ਕੰਮ ਸਟਾਰਟ। ਤੇ ਟੂਲ ਆਪਾਂ ਲਿਆਣ ਕੇ ਇੱਥੇ ਰੱਖ ਲਏ ਆ ਤੇ ਆਹ ਤੁਸੀਂ ਕਰ ਲਓ ਚੈੱਕ। ਆਹ ਹੈਗਾ ਵੱਡਾ ਹਾਲ, ਸਿਟਿੰਗ ਰੂਮ, ਤੇ ਇਹਦੇ ਵਿੱਚ ਆਪਾਂ ਰੱਖ ਲਏ ਟੂਲ। ਤੇ ਆਹ ਸੀਲਿੰਗਾਂ ਤੇ ਵੀ ਪੇਪਰ ਆ ਤੇ ਪੂਰੇ ਕੰਧਾਂ ਤੇ ਵੀ ਸਾਰੇ ਪੇਪਰ ਲੱਗਾ। ਤੇ ਪਹਿਲੋਂ ਆਪਾਂ ਇਹ ਪੇਪਰ ਲਾਵਾਂਗੇ ਤੇ ਸੀਲਿੰਗਾਂ ਆਪਾਂ ਤੋੜ ਦੇਣੀਆਂ ਸਾਰੀਆਂ, ਇਹ ਨਵੀਆਂ ਬਣਾਉਣੀਆਂ। ਤੇ ਆਹ ਹੈਗੀ ਇਹਦੀ ਕਿਚਨ, ਇਹ ਵੀ ਸਾਰੀਆਂ ਸੀਲਿੰਗਾਂ ਤੋੜ ਕੇ ਨਵੀਆਂ ਬਣਨਗੀਆਂ। ਤੇ ਆਹ ਹੈਗੀ ਜੇ ਪੈਸੇਜ, ਇੱਧਰ ਵੀ ਆ ਵੇਖੋ ਪੇਪਰ ਲੱਗਾ ਤੇ ਖਰਾਬ ਹੋਇਆ ਪਿਆ ਸਾਰਾ ਪੇਪਰ। ਇਹ ਲਾਹ ਕੇ ਤੇ ਇਹਨੂੰ ਆਪਾਂ ਕਰਾਂਗੇ ਪਲਸਤਰ। ਪਲਸਤਰ ਕਰਕੇ ਤੇ ਫਿਰ ਉੱਪਰ ਹੋਊਗਾ ਪੇਂਟ। ਇੱਧਰ ਵੀ ਦੇਖੋ ਕਿੰਨਾ ਖਰਾਬ ਹੋਇਆ ਪਿਆ ਆ, ਸਾਰੇ ਪੇਪਰ ਲੱਗਾ ਉੱਪਰ ਵੀ। ਇੱਧਰ ਦਿਖਾਉਂਦੇ ਤੁਹਾਨੂੰ, ਇੱਧਰ ਫੌਜਾਂ ਨੇ ਕਰਤਾ ਕੰਮ ਸਟਾਰਟ। ਇੱਕ ਮਿੰਟ ਵੇਖੀ ਪਾ ਪਾ ਹੋ ਗਿਆ ਸਟਾਰਟ ਤੇਰਾ। ਲਓ ਜੀ, ਕੰਮ ਆਪਾਂ ਕਰਤਾ ਸਟਾਰਟ ਆ ਕੇ, ਕਰ ਲਓ ਚੈੱਕ। ਆ ਸਾਰੇ ਪੇਪਰ ਲੱਗਾ ਹੋਇਆ ਤੇ ਛੱਤਾਂ ਇਹ ਵੀ ਤੋੜ ਦੇਣੀਆਂ ਆਪਾਂ, ਸੀਲਿੰਗਾਂ ਆਪਾਂ ਬਣਾਵਾਂਗੇ ਨਵੀਆਂ ਤੇ ਕੰਧਾਂ ਤੋਂ ਲਾਹ ਕੇ ਪੇਪਰ ਤੇ ਇਹਨਾਂ ਦੇ ਕਰਾਂਗੇ ਆਪਾਂ ਪਲਸਤਰ। ਦੇਖੀ ਭਾ ਬਣਾਇਆ। ਇੱਕ ਹੈਗਾ ਆਹ ਰੂਮ, ਇੱਧਰ ਵੀ ਆਵੇ ਪੇਪਰ ਆ, ਪੇਪਰ ਸਾਰੇ ਹੀ ਲੱਗਾ ਟੋਟਲੀ ਰੂਮਾਂ ਦੇ ਵਿੱਚ। ਤੇ ਸੀਲਿੰਗਾਂ ਸਾਰੀਆਂ ਆਪਾਂ ਤੋੜਾਂਗੇ ਤੇ ਆ ਕਾਰਪੇਟ ਵੀ ਚੁੱਕਾਂਗੇ, ਨਵਾਂ ਪਾਵਾਂਗੇ ਕਾਰਪੇਟ, ਆ ਸਕਰਟਿੰਗ ਵਗੈਰਾ ਸਭ ਕੁਝ ਨਵਾਂ ਲੱਗੂਗਾ ਇੱਧਰ। ਤੇ ਇੱਕ ਹੈਗਾ ਜੇ ਆਹ ਰੂਮ, ਆਹ ਰੇਡੀਏਟਰ ਪੁਰਾਣੇ ਆ, ਇਹ ਲਾਹ ਕੇ ਆਪਾਂ ਨਵੇਂ ਲਾਵਾਂਗੇ।
ਤੇ ਪੇਪਰ ਲਾਹ ਕੇ ਇਹਦਾ ਵੀ ਸੀਲਿੰਗ ਤੋੜ ਕੇ ਨਵੀਂ ਹੋਊਗੀ। ਤੇ ਆਹ ਜਿਹੜੀਆਂ ਇਹਦੀਆਂ ਲੱਗੀਆਂ ਕਬੜਾਂ, ਅਲਮਾਰੀ ਜਿਹੜੀ ਫਿਕਸ, ਇਹਨਾਂ ਨੂੰ ਵੀ ਤੋੜਾਂਗੇ ਤੇ ਕਾਰਪੇਟ ਇਹਦਾ ਵੀ ਰਿਮੂਵ ਕਰਾਂਗੇ। ਆਹ ਵੇਖੋ ਪੇਪਰ ਕਿੰਨਾ ਖਰਾਬ ਹੋਇਆ ਪਿਆ। ਤੇ ਇਹਦੇ ਉੱਪਰ ਹੁਣ ਕਰਕੇ ਸਕਿਮ ਤੇ ਫਿਰ ਆਪਾਂ ਪੇਂਟ ਕਰਾਂਗੇ। ਆਹ ਹੈਗਾ ਜੀ ਇਹਦਾ ਬਾਥਰੂਮ, ਬਹੁਤ ਪੁਰਾਣਾ ਹੈ, ਬਹੁਤ ਜ਼ਿਆਦਾ ਪੁਰਾਣਾ। ਇਹ ਵੀ ਆਪਾਂ ਸਾਰਾ ਤੋੜ ਕੇ ਨਵਾਂ ਬਣਾਵਾਂਗੇ। ਕਰ ਲਓ ਇੱਕ ਵਾਰ ਚੈੱਕ, ਫਿਰ ਤੁਹਾਨੂੰ ਬਾਅਦ ਚ ਦਿਖਾਵਾਂਗੇ ਇਹਦੀ ਲੁੱਕ। ਇਹ ਸਾਰਾ ਬਾਥ ਵੀ ਨਵਾਂ ਬਣੂਗਾ। ਤੇ ਆ ਸਟੀਮਰ ਲਾਤੇ ਆਪਾਂ ਦੋ, ਤੇ ਇਹਦੇ ਨਾਲ ਪੇਪਰ ਜਿੱਥੋਂ ਨਹੀਂ ਲਹਿੰਦਾ ਉੱਥੋਂ ਇਹਦੇ ਨਾਲ ਲਾਵਾਂਗੇ। ਕਿਤੋਂ ਕਿਤੋਂ ਤਾਂ ਈਜ਼ੀ ਲਹਿੰਦਾ ਜਾਂਦਾ ਬਿਨਾਂ ਸਟੀਮਰ ਤੋਂ ਹੀ। ਆਹ ਵੇਖੋ ਸੀਲਿੰਗ 'ਚ ਪਾਣੀ ਆਇਆ ਉੱਪਰੋਂ ਰੂਫ ਤੋਂ, ਇਹ ਵੀ ਖਰਾਬ ਹੋਈ ਪਈ। ਓਕੇ, ਫਿਰ ਪੇਪਰ ਲਾਹ ਕੇ ਫਿਰ ਤੁਹਾਨੂੰ ਦਿਖਾਉਣੇ ਸਾਰਾ ਸਾਰਾ ਪੇਪਰ ਲਾਹ ਕੇ ਫਿਰ ਦਿਖਾਉਣੇ ਤੁਹਾਨੂੰ। ਪੇਪਰ ਜਿੰਨਾ ਵੀ ਸਾਰੇ ਘਰ 'ਚੋਂ ਆਪਾਂ ਲਾਹ ਦਿੱਤਾ ਵਾ, ਆਹ ਦੇਖ ਲਓ। ਤੇ ਰੇਡੀਏਟਰ ਵੀ ਆਪਾਂ ਖੋਲ੍ਹਤੇ ਹੀਟਿੰਗ ਲਈ, ਜਿਹੜੇ ਰੂਮ ਗਰਮ ਕਰਦੇ ਸਾਰੇ ਖੋਲ੍ਹ ਦਿੱਤੇ ਗਏ ਇੱਥੋਂ ਵੀ। ਤੇ ਬਾਕੀ ਪੇਪਰ ਸਾਰਾ ਲਾਤਾ। ਆਹ ਇੱਕ ਚੀਜ਼ ਤੁਹਾਨੂੰ ਦਿਖਾਉਣੀ ਆ, ਵੇਖੋ ਜੇਲ੍ਹ ਵਾਲਾ ਲਾਇਆ ਇਹਨਾਂ ਨੇ, ਜਿਹੜਾ ਬੈਂਕਾਂ 'ਚ ਹੁੰਦਾ, ਸੌਰੀ ਬੈਂਕ ਨੂੰ ਆ ਡੋਰ। ਬਹੁਤ ਜ਼ਿਆਦਾ ਸੇਫਟੀ ਕੀਤੀ ਹੈ, ਪਹਿਲੇ ਘਰ 'ਚ ਹੀ ਦੇਖਿਆ ਅਸੀਂ ਐਵੇਂ ਦਾ ਆਹ ਵਾਲਾ ਡੋਰ, ਨਹੀਂ ਤਾਂ ਇੱਥੇ ਕੋਈ ਸੇਫਟੀ ਨਹੀਂ ਕਰਦਾ। ਇਹਨਾਂ ਸਾਰੀ ਸਾਈਡ ਹੀ ਆਹ ਵੇਖੋ ਪੂਰੀ ਸੇਫਟੀ ਕੀਤੀ, ਇੱਧਰ ਵੀ ਇੱਧਰ ਵੀ ਲਾਇਆ। ਤੇ ਇੱਕ ਤੁਹਾਨੂੰ ਹੋਰ ਦਿਖਾਉਣਾ ਮੈਂ, ਆਹ ਵੇਖੋ ਇੱਧਰ ਵੀ ਇਹਨਾਂ ਕਿਚਨ ਨੂੰ ਵੀ, ਜਿਹੜਾ ਕਿਚਨ ਦਾ ਡੋਰ ਹੈ ਨਾ, ਇਹਨੂੰ ਵੀ ਲਾਇਆ ਜਿਆ ਬੈਂਕ ਵਾਲਾ ਡੋਰ। ਇਹ ਹੁਣ ਆਪਾਂ ਸਾਰੇ ਲਾਹ ਕੇ ਸੁੱਟ ਦੇਣੇ ਆ। ਇਹ ਹੁਣ ਪੂਰੇ ਘਰ ਦਾ ਕੰਮ ਹੋਣਾ ਸਾਰਾ। ਤੇ ਆਹ ਟਾਈਲਾਂ ਵੀ ਨਵੀਆਂ ਲੱਗਣਗੀਆਂ ਆਹ ਵਾਲੀਆਂ। ਤੇ ਆਹ ਫਲੋਰ ਵੀ, ਵੈਸੇ ਫਲੋਰ ਨਵਾਂ ਸੀ ਪਰ ਇਹ ਆਪਾਂ ਨੂੰ ਹੁਣ ਨਾ ਟੁੱਟ ਜਾਣਾ ਜਦੋਂ ਸੀਲਿੰਗਾਂ ਤੋੜਾਂਗੇ, ਆਹ ਚਿਮਣੀਆਂ ਇੱਟਾਂ ਇੱਥੇ ਪੂਰਾ ਢੇਰ ਲੱਗ ਜਾਣਾ ਤੇ ਫਿਰ ਇਹ ਡੈਮੇਜ ਹੋ ਜਾਣਾ। ਇਸ ਕਰਕੇ ਨਾ ਇਹ ਫਲੋਰ ਵੀ ਆਪਾਂ ਨੂੰ ਚੇਂਜ ਕਰਨਾ ਪੈਣਾ। ਤੇ ਆਜੋ ਤੁਹਾਨੂੰ ਉੱਪਰ ਦਿਖਾਉਂਦੇ ਹਾਂ ਅੱਜ ਆਪਾਂ। ਆਹ ਵੇਖੋ ਪੇਪਰ ਲਾਤਾ, ਥੱਲਿਓਂ ਕੀ ਹਾਲਤ ਇਹਦੀ ਨਿਕਲੀ। ਆਹ ਵੇਖੋ ਬੁਰੀ ਹਾਲਤ ਹੋਈ ਪਈ। ਇੱਧਰੋਂ ਵੀ ਤੁਹਾਨੂੰ ਦਿਖਾਉਣਾ।
ਸਾਰੇ ਲੱਥ ਚੁੱਕਾ ਪੇਪਰ ਤੇ ਹੁਣ ਸ਼ੇਰ ਆਪਣੇ ਤੋੜਦੇ ਪਏ ਉੱਪਰ, ਉਹ ਤੁਹਾਨੂੰ ਦਿਖਾਉਨੇ ਆਪਾਂ। ਸੀਲਿੰਗਾਂ ਟੁੱਟਣ ਡੀਆਂ। ਪਾ ਇੱਕ ਮਿੰਟ ਖੜ ਜੀ। ਆਹ ਵੇਖੋ, ਆਹ ਰੂਮ ਦੀ ਤੋੜਤੀ ਸੀਲਿੰਗ ਤੇ ਵੇਖੋ ਕਿੰਨੀ ਇਹਦੇ 'ਚ ਕਾਲਖ ਕਿੰਨੀ ਨਿਕਲੀ, ਕਾਲੋਂ ਕਾਲੀ ਮਿੱਟੀ। ਤੇ ਆਹ ਵੀ ਦੇਖ ਲਓ, ਆਹ ਸੀਲਿੰਗ ਤੋੜਤੀ ਆ, ਇਨਸੂਲੇਸ਼ਨ ਉੱਪਰ। ਇਹ ਬਹੁਤ ਜ਼ਿਆਦਾ ਡਸਟ ਵਾਲਾ ਕੰਮ ਆ, ਬਹੁਤ ਹੀ ਜ਼ਿਆਦਾ ਮਿੱਟੀ ਆ ਸਾਰੀ। ਹੁਣ ਆਪਾਂ ਸਕਿੱਪ 'ਚ ਭਰਾਂਗੇ ਇਹਨੂੰ। ਆ ਲੱਕੜ ਦੀਆਂ ਫੱਟੀਆਂ ਕੱਢ ਕੇ ਸਾਰੀਆਂ ਤੇ ਜਿਹੜੀ ਮਿੱਟੀ ਆ ਉਹ ਬਾਲਟੀਆਂ ਨਾਲ ਆਪਾਂ ਲੈ ਕੇ ਜਾਵਾਂਗੇ। ਇੱਧਰ ਤੋੜਦੇ ਪਏ ਸ਼ੇਰ ਅਜੇ। ਆਹ ਵੇਖੋ, ਆ ਦੂਜਾ ਰੂਮ ਕੀਤਾ ਸਟਾਰਟ। ਬੱਲੇ ਬੱਲੇ, ਬਹੁਤ ਜ਼ਿਆਦਾ ਡਸਟ ਆ। ਆਹ ਵੇਖੋ, ਇਹ ਤੋੜ ਕੇ ਤੇ ਆਹ ਆਪਣਾ ਹੈਗਾ ਤੀਜਾ ਰੂਮ, ਫਿਰ ਇਹਦੀ ਤੋੜਾਂਗੇ ਸੀਲਿੰਗ। ਤੇ ਆਹ ਤੁਸੀਂ ਇੱਕ ਵਾਰ ਵੇਖ ਲਓ ਇਹਦਾ ਹਾਲਤ ਕੀ ਆ। ਥੱਲੇ ਪੇਪਰ ਦੇ ਥੱਲਿਓਂ ਵੇਖੋ ਕਿੰਨਾ ਖਰਾਬ ਨਿਕਲਿਆ ਇਹਦਾ। ਆਹ ਕੰਧਾਂ ਦੀ ਬੁਰੀ ਹਾਲਤ ਹੋਈ ਪਈ। ਤੇ ਇਹਦੀ ਵੀ ਆਪਾਂ ਸੀਲਿੰਗ ਤੋੜਾਂਗੇ ਹੁਣ, ਉਹ ਤੋੜ ਕੇ ਤੇ ਫਿਰ ਇਹ ਤਿੰਨੇ ਸੀਲਿੰਗਾਂ ਤੋੜ ਕੇ ਤੇ ਫਿਰ ਇਹਨੂੰ ਸੁੱਟਾਂਗੇ ਸਕਿੱਪ ਦੇ ਵਿੱਚ, ਫਿਰ ਸਫਾਈ ਕਰਕੇ ਤੁਹਾਨੂੰ ਦਿਖਾਵਾਂਗੇ ਬਾਅਦ ਵਿੱਚ। ਇੱਦਾਂ ਟੁੱਟਦੀ ਜੇ ਲੱਕੜਾਂ ਦੇ ਨਾਲ, ਬਹੁਤ ਘੱਟਾ। ਕੰਮ ਤਾਂ ਸਾਰੇ ਹੀ ਔਖੇ, ਪਰ ਆਹ ਜਿਹੜਾ ਸੀਲਿੰਗ ਤੋੜਨ ਦਾ ਨਾ, ਇਹ ਸਭ ਤੋਂ ਔਖਾ ਕੰਮ ਆ। ਤੇ ਡਸਟ ਇੰਨੀ ਹੁੰਦੀ ਵੀ ਮੂੰਹ ਸਿਰ ਸਾਰਾ ਕਾਲਾ ਹੋ ਜਾਣਾ, ਬੁਰੀ ਹਾਲਤ ਹੋ ਜਾਣੀ। ਤੇ ਹੁਣ ਇਹ ਤੋੜ ਕੇ ਫਿਰ ਤੁਹਾਨੂੰ ਦਿਖਾਉਣੇ, ਤੇ ਸਾਰੀਆਂ ਸੀਲਿੰਗਾਂ ਤੋੜ ਕੇ ਫਿਰ ਦਿਖਾਉਣੇ ਤੁਹਾਨੂੰ ਇੱਕ ਵਾਰ। ਤੇ ਆਹ ਗੱਡੀ ਆਪਣੀ ਖੜੀ ਆ। ਆ ਜੀ ਹੁਣ ਆਪਾਂ ਇੱਧਰੋਂ ਕਰਤੀ ਸਫਾਈ ਸਾਰੀ ਤੇ ਆਹ ਕੋਰਨਰ ਵਗੈਰਾ ਸਾਫ਼ ਕਰਤੇ ਆ। ਆਹ ਵੇਖ ਲਓ, ਥੱਲਿਓਂ ਵੀ ਚੁੱਕਤਾ ਸਾਰਾ ਜਿਹੜਾ ਮਿੱਟੀ ਘੱਟਾ ਹੈ ਉੱਪਰੋਂ, ਫੱਟੀਆਂ ਜਿਹੀਆਂ ਲੱਥੀਆਂ ਸਾਰੀਆਂ ਆਪਾਂ ਕਰਕੇ ਸਫਾਈ ਤੇ ਸੁੱਟ ਦਿੱਤੀਆਂ ਬਾਹਰ ਸਕਿੱਪ ਦੇ ਵਿੱਚ। ਤੇ ਆਹ ਰੂਮ ਦੀ ਵੀ ਹੋ ਗਈ ਪ੍ਰੋਪਰ ਸਫਾਈ, ਇਹਦੇ ਚੋਂ ਵੀ ਸੁੱਟਤਾ ਸਾਰਾ ਸਮਾਨ ਜਿਹੜਾ ਬਾਹਰ ਸੁੱਟਣ ਵਾਲਾ ਹੈ।
ਤੇ ਪਲਸਤਰ ਬੋਰਡ ਸੀਲਿੰਗਾਂ ਤੇ ਲਾਉਣ ਲਈ ਹੁਣ ਆਪਾਂ ਕਰਤਾ ਰੈਡੀ ਬਿਲਕੁਲ। ਸੀਲਿੰਗਾਂ ਆਪਣੀਆਂ ਰੈਡੀ ਆ, ਹੁਣ ਆਪਾਂ ਇਹਨੂੰ ਪਲਸਤਰ ਬੋਰਡ ਲਾਵਾਂਗੇ ਕੱਲ੍ਹ ਨੂੰ। ਤੇ ਹੁਣ ਜਿਹੜੀਆਂ ਆਪਣੀਆਂ ਰਹਿੰਦੀਆਂ ਸੀਲਿੰਗਾਂ ਤੇ ਉਹ ਕਰਤੀਆਂ ਹੁਣ ਤੋੜਨੀਆਂ ਸਟਾਰਟ। ਇੱਕ ਆ ਪੈਸੇਜ ਦੀ ਹੁਣ ਤੋੜਾਂਗੇ, ਆ ਕਰਤੀ ਭਾਜੀ ਉਹਨਾਂ ਨੇ ਸਟਾਰਟ ਇੱਧਰ ਤੋੜ ਤੜਾਈ ਆ। ਤੇ ਇੱਕ ਇੱਕ ਮਿੰਟ ਪਾ ਮੜਾ ਨਿਕਲਣਾ ਉਧਰ ਵੀ ਭਾਜੀ ਉਹਨਾਂ ਲਾ ਛੱਡੇ ਮੋਰਚੇ। ਆਹ ਤੋੜਾਂਗੇ, ਤੋੜ ਕੇ ਫਿਰ ਤੁਹਾਨੂੰ ਦਿੰਦੇ ਆ ਇਨਫੋਰਮੇਸ਼ਨ। ਕੱਲ੍ਹ ਸੀਲਿੰਗਾਂ ਦਾ ਕੰਮ ਹੋ ਗਿਆ ਹੈ ਆਪਣਾ ਉੱਪਰ ਦਾ ਫਿਨਿਸ਼, ਤੇ ਰਬਿਸ਼ ਵੀ ਆਪਾਂ ਸੁੱਟਤੀ ਸਕਿੱਪ ਦੇ ਵਿੱਚ। ਤੇ ਆਹ ਹੈਗੀ ਚਿਮਣੀ, ਇਹ ਵੀ ਆਪਾਂ ਕੱਢਣੀਆਂ ਸਾਰੀਆਂ, ਚਾਰ ਚਿਮਣੀਆਂ ਇਹ ਤੁਹਾਨੂੰ ਦਿਖਾਉਨੇ ਆ। ਤੇ ਇੱਧਰ ਚੱਲਦਾ ਪਿਆ ਕੰਮ।
ਹਾਂਜੀ, ਬੈਟਰੀ ਦਿਓ ਯਾਰ ਇਹਦੀ।
ਆਹ ਬੈਟਰੀ ਹਾਂ ਫੜਾ ਦੇ ਨਾ।
ਆਹ ਚਾਰਜ ਲਾ ਦਿਓ ਉਹ ਦੇ ਦਿਓ।
ਲਓ ਜੀ, ਅੱਜ ਆਪਾਂ ਕੱਢਦੇ ਪਏ ਚਿਮਣੀ। ਉਹ ਪਈ ਭਾ ਬੈਟਰੀ, ਮੈਂ ਲਾ ਦੇਣਾ ਚਾਰਜ, ਹਾਂ ਦੇ ਦਿਓ। ਲਓ ਜੀ, ਚਿਮਣੀ ਦਾ ਚੱਲਦਾ ਪਿਆ ਵਰਕ, ਤੇ ਹੁਣ ਆਪਾਂ ਕੱਢਾਂਗੇ ਇਹਨੂੰ। ਤੇ ਉਹ ਭਾਜੀ ਹਣੀ ਉੱਪਰ ਐਂਗਲ ਕਰਦੇ ਪਏ ਫਿੱਟ, ਤੇ ਇੱਧਰਲੀ ਕੱਢ ਕੇ ਤੇ ਫਿਰ ਸੈਕਿੰਡ ਰੂਮ ਦੀ ਕੱਢਾਂਗੇ, ਦੂਜੇ ਰੂਮ ਦੀ, ਤੇ ਫਿਰ ਕੱਢਾਂਗੇ ਆਪਾਂ ਥੱਲੇ। ਤੇ ਆਹ ਕੱਢ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਭਾਈ ਦੋਸਤੋ, ਪਾਤੇ ਖਲਾਰੇ, ਆਹ ਵੇਖ ਲਓ। ਇੱਕੋ ਮਿੰਟ ਭਾਜੀ, ਇੱਕੋ ਮਿੰਟ। ਤੇਰਾ ਭਲਾ ਜੇ ਤੇਰਾ। ਲਓ ਜੀ, ਆਹ ਤਾਂ ਲੈਂਟਰ ਹੋ ਗਿਆ ਜੇ ਫਿੱਟ, ਐਂਗਲ ਲਾ ਕੇ ਲੈਂਟਰ ਕਰਤਾ ਫਿੱਟ। ਤੇ ਹੁਣ ਆਪਾਂ ਇਹਨੂੰ ਕੱਢਾਂਗੇ ਥੱਲਿਓਂ ਸਾਰੀ ਨੂੰ। ਚਲੋ ਜੀ, ਕਰ ਲਓ। ਤੇ ਇੱਧਰ ਦਾ ਕੰਮ ਕਰਕੇ ਫਿਨਿਸ਼, ਤੇ ਹੁਣ ਇੱਧਰ ਲੱਗੇ ਸ਼ੇਰ ਬੱਗੇ, ਇਹਦਾ ਪਾਉਣ ਡਿਆ ਲੈਂਟਰ ਇੱਥੇ। ਦੋ ਮਿਸਤਰੀ ਲੱਗੇ ਇੱਧਰ, ਤੇ ਇਹਦਾ ਐਂਗਲ ਫਿੱਟ ਕਰਕੇ ਤੇ ਫਿਰ ਇਹਨੂੰ ਵੀ ਤੋੜਾਂਗੇ। ਆਹ ਵੇਖ ਲਓ ਕੀ ਹਾਲਤ ਹੋਈ ਪਈ। ਪਰ ਜਿਹੜਾ ਕਰਦੇ ਪਏ ਉਹ ਕਰਕੇ ਤੇ ਫਿਰ ਉਹੀ ਥੱਲੇ ਤੱਕ ਆਉਂਦੀਆਂ ਚਿਮਣੀਆਂ, ਵੇਖ ਲਓ ਥੱਲੇ ਤੱਕ। ਫਿਰ ਆਪਾਂ ਕੱਢਾਂਗੇ ਇੱਧਰੋਂ ਥੱਲੇ ਨੂੰ, ਉੱਪਰੋਂ ਕੱਢਦੇ ਕੱਢਦੇ ਥੱਲੇ ਨੂੰ ਆਵਾਂਗੇ। ਇੱਕ ਆਹ ਵਾ ਤੇ ਇੱਕ ਆਹ ਵਾ, ਦੋ ਦੋ ਇਹ ਰੂਮਾਂ 'ਚ ਆ ਤੇ ਦੋ ਉੱਪਰ ਹੀ, ਚਾਰ। ਤੇ ਅੱਜ ਆਪਣਾ ਇਹੀ ਕੰਮ ਆ, ਇਹ ਕੱਢ ਕੇ ਫਿਰ ਤੁਹਾਨੂੰ ਪੂਰਾ ਕਲੀਨ ਕਰਕੇ ਫਿਰ ਦਿਖਾਵਾਂਗੇ। ਓਕੇ ਜੀ, ਮਿਲਦੇ ਆ ਫਿਰ।
ਇੱਧਰੋਂ ਆਪਾਂ ਕਰ ਦਿੱਤੀ ਹੈ ਸਫਾਈ ਸਾਰੀ, ਥੱਲੇ ਚੁੱਕਤਾ ਸਾਰਾ ਕਚਰਾ ਤੇ ਆ ਵੀ ਆਪਾਂ ਇੱਟਾਂ ਵੱਢ ਕੇ ਤੇ ਕਰਤੀਆਂ ਪੱਧਰੀਆਂ। ਇਹ ਹੋ ਗਿਆ ਆਪਣਾ ਇੱਧਰ ਕੰਮ। ਤੇ ਹੁਣ ਆਪਾਂ ਲੱਗੇ ਦੂਜੇ ਰੂਮ 'ਚ, ਉਹ ਵੀ ਤਕਰੀਬਨ ਚੁੱਕਿਆ ਹੀ ਚੱਲਿਆ। ਇਹ ਵੀ ਬਸ ਇਹ ਵੀ ਚੁੱਕਿਆ ਗਿਆ ਢੇਰ, ਬਸ ਰਹਿ ਗਈਆਂ ਦੋ ਕੁ ਬਾਲਟੀਆਂ। ਐਂਗਲ ਆਪਣੇ ਇੱਧਰ ਵੀ ਹੋ ਗਏ ਫਿਕਸ, ਲੈਂਟਰ ਪਾਤਾ। ਆਹ ਚਿਮਨੀ ਦਾ ਵੀ ਕੰਮ ਹੋ ਗਿਆ ਫਿਨਿਸ਼। ਤੇ ਹੁਣ ਕਰਾਂਗੇ ਥੱਲੇ ਸਟਾਰਟ। ਹੁਣ ਥੱਲੇ ਰਹਿੰਦੀਆਂ ਆਪਣੀਆਂ ਦੋ ਚਿਮਨੀਆਂ, ਉਹ ਪੁੱਟਾਂਗੇ ਹੁਣ। ਆ ਜਾਓ ਭਾਈ।
ਵੀ ਵਿਖਾ ਦੇਣਾ ਥੱਲੇ ਜਿਹੜੀਆਂ ਰਹਿੰਦੀਆਂ।
ਹੈਂ ਆਹੋ ਵੀ ਦਿਖਾ ਦਿੰਨੇ। ਲਓ ਜੀ, ਆਹ ਦੇਖ ਲਓ ਤੁਸੀਂ।
Hi guys.
Hello ਕਰ ਦੋ ਤੁਸੀਂ ਵੀ ਭਾਜੀ, ਕਰ ਦੋ ਹੈਲੋ। ਲਓ ਜੀ, ਆ ਚਲੋ ਜੀ, ਆਹੋ ਜੀ, ਕਰਾਓ ਹੈਲਪ ਸਾਡੀ।
ਆ ਜਾਓ, ਬਾਲਟੀਆਂ ਚੱਕੀਏ ਨਾਲ।
ਲੋ ਇੱਥੋਂ ਚੁੱਕ ਚੁੱਕ ਕੇ ਤੇ ਅਸੀਂ ਥੱਲੇ ਲੈ ਕੇ ਜਾਂਦੇ ਪਏ ਤੇ ਥੱਲੇ ਤੁਹਾਨੂੰ ਦਿਖਾਉਨੇ ਕਿੱਥੇ ਸੁੱਟਦੇ ਕਚਰਾ ਸਾਰਾ। ਲਓ ਜੀ, ਇੱਧਰ ਸੁੱਟਦੇ ਪਏ ਸਕਿੱਪ ਦੇ ਵਿੱਚ। ਇੱਧਰ ਵੀ ਕੰਮ ਚੱਲਦਾ ਪਿਆ ਆਪਣੇ ਲਾਗੇ ਵੀ, ਤੇ ਆਪਣਾ ਚੱਲਦਾ ਪਿਆ ਆਹ ਘਰ ਦੇ ਵਿੱਚ। ਆ ਵਿੰਡੋਆਂ ਜਿੱਥੇ ਖੁੱਲ੍ਹੀਆਂ। ਤੇ ਆਹ ਵੇਖੋ ਸਕਿੱਪ ਆਪਣੀ ਭਰੀ ਚੱਲੀ ਫੁੱਲ, ਜਿਵੇਂ ਗੰਨੇ ਦਾ ਟਰਾਲਾ ਲੱਦੀ ਦਾ ਉਵੇਂ ਅਸੀਂ ਲੱਦ ਦਿੱਤੀ ਪੂਰੀ। ਸਾਈਡਾਂ ਤੇ ਆ ਚੈੱਕ ਕਰ ਲਓ ਤੁਸੀਂ, ਲਾਏ ਫੱਟੇ ਤੇ ਫੱਟੇ ਲਾ ਕੇ ਤੇ ਪੂਰੀ ਆਪਾਂ ਚਿਣ ਚਿਣ ਕੇ ਭਰਨੀ ਐਨ ਪੂਰੀ ਪ੍ਰੋਪਰ ਭਰੀ ਚੱਲੀ ਬਸ। ਤੇ ਹੁਣ ਆਪਾਂ ਸਕਿੱਪ ਵੀ ਚੇਂਜ ਕਰਾ ਦੇਣੀ ਅੱਜ, ਨਵੀਂ ਸਕਿੱਪ ਰਖਾਵਾਂਗੇ ਤੇ ਇਹਨੂੰ ਦਵਾਂਗੇ ਚਕਾ।
ਇੱਧਰ ਦੇਖ ਲਓ ਜੀ, ਕੰਮ ਚੱਲ ਰਿਹਾ ਜੋਰਾਂ ਤੇ। ਉੱਪਰ ਦਾ ਹੀ ਨਿਬੇੜ ਆਏ ਆ ਤੇ ਥੱਲੇ ਚਿਮਨੀਆਂ ਦਾ ਕੰਮ ਚੱਲ ਰਿਹਾ। ਬੰਦੇ ਸਾਡੇ ਲੱਗੇ ਆ, ਆਵਾਜ਼ ਬਹੁਤ ਇੱਟਾਂ ਦੀ, ਉਹਦਾ ਕਰਕੇ ਸੁਣਦਾ ਸੁਣਦਾ ਨਹੀਂ ਕੱਖ। ਤੇ ਤੁਸੀਂ ਦੇਖ ਲਓ ਕੰਮ ਚੱਲ ਰਿਹਾ ਜੋਰਾਂ ਤੇ। ਆਹ ਵਾ ਇੰਗਲੈਂਡ ਦੇ ਕੰਮ, ਦੇਖ ਲਓ। ਇੱਕ ਆਹ ਰਹਿ ਗਈ ਚਿਮਨੀ ਤੇ ਇੱਕ ਉਹ ਇੱਕ ਇੱਕ ਬੰਦਾ ਸਾਡਾ ਇੱਧਰ ਲੱਗਾ ਆਵੇ।
ਇੱਧਰ ਦੇਖ ਲਓ, ਆਹ ਦੋ ਚਿਮਨੀਆਂ ਉੱਪਰਲੀਆਂ ਦੋ ਕੱਢਤੀਆਂ ਜੀ, ਆਹ ਦੋ ਕੱਢਣ ਡਏ ਆ, ਇੱਕ ਆਹ ਵਾ ਤੇ ਇੱਕ ਇੱਧਰਲੀ ਸਾਈਡ ਆ। ਆਹ ਵੇਖੋ, ਗਿੱਲ ਸਾਹਿਬ ਹੋਣੀ ਲੱਗੇ ਤੇ ਇੱਕ ਬੰਦਾ ਬੇਲਦਾਰ ਸਿੰਘ ਲੱਗਾ। ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ।
ਲੋ ਜੀ, ਕੰਮ ਚੱਲਦਾ ਪਿਆ ਆਪਣਾ ਤੇ ਹੁਣ ਆਪਣਾ ਹੋ ਗਿਆ ਵਾ ਚਾਹ ਦਾ ਟਾਈਮ, ਤੇ ਮੈਨੂੰ ਨਾਲ ਦਿਆਂ ਨੇ ਛੁੱਟੀ ਦੇਤੀ ਵੀ ਚਾਹ ਬਣਾ ਕੇ ਲਿਆ, ਤੇ ਮੈਂ ਹੁਣ ਚਾਹ ਬਣਾ ਕੇ ਲੈ ਕੇ ਜਾਊਂਗਾ। ਤੇ ਉਹ ਜਵਾਨ ਹੀਰੇ ਖਿੱਚੀ ਜਾਂਦੇ ਕੰਮ ਨੂੰ, ਤੇ ਆਪਾਂ ਕੱਪ ਰੈਡੀ ਕਰ ਲਏ ਤੇ ਚਾਹ ਪਾਉਣੀ। ਆ ਜਾਓ ਹੁਣ ਦੇਖਦੇ ਆਂ ਵੀ ਕੀ ਕਰਨ ਡਿਆ। ਨੋ ਬਸ ਅੱਧਾ ਇੱਟ ਗਿਆ। ਇੱਟਾਂ ਦਾ ਵੇਖ ਲਓ ਲੱਗ ਗਿਆ ਢੇਰ, ਇੱਕ ਢੇਰ ਇੱਧਰ ਲੱਗ ਗਿਆ, ਇੱਕ ਉੱਧਰ ਲੱਗ ਗਿਆ ਢੇਰ। ਹਾਂਜੀ ਲਓ ਜੀ, ਆਪਾਂ ਥੱਲੇ ਵਾਲੀਆਂ ਵੀ ਚਿਮਨੀਆਂ ਕੱਢਤੀਆਂ, ਇਹ ਵੀ ਤੋੜਤੀਆਂ ਸਾਰੀਆਂ ਗਰਾਊਂਡ ਫਲੋਰ ਤੇ ਹੀ ਜਿਹੜੀਆਂ। ਇਹ ਆ ਤੁਸੀਂ ਦੇਖ ਸਕਦੇ ਹੋ, ਇਹ ਵੀ ਟੁੱਟ ਗਈਆਂ ਬਿਲਕੁਲ। ਤੇ ਅੱਜ ਨਾਲ ਦੀਆਂ ਫੌਜਾਂ ਨਹੀਂ ਆਈਆਂ, ਅੱਜ ਕੋਈ ਨਹੀਂ ਆਇਆ, ਮੈਂ ਇਕੱਲਾ ਹੀ ਆਇਆ, ਦੂਜੇ ਸਿੰਘ ਨਹੀਂ ਆਏ ਅੱਜ ਤਿੰਨੇ। ਤੇ ਮੈਂ ਇਕੱਲਾ ਹੀ ਪਾ ਪਾ ਗਿਆ ਬਾਲਟੀਆਂ, ਵੇਖੋ ਤਿੰਨ ਭਰ ਕੇ ਤਿੰਨੇ ਰੱਖ ਲੈਣਾ ਇਕੱਲਾ ਹੀ, ਤੇ ਇਕੱਲਾ ਹੀ ਚੁੱਕ ਚੁੱਕ ਕੇ ਸੁੱਟਦਾ ਪਿਆ। ਅੱਜ ਛੁੱਟੀ ਤੇ ਆ ਸਾਰੀ ਫੌਜ, ਤੇ ਕੱਲ੍ਹ ਨੂੰ ਆਉਣਗੇ, ਤੇ ਅੱਜ ਸੁੱਟੂੰਗਾ ਮੈਂ ਇਕੱਲਾ ਹੀ। ਤੇ ਆਪਣੀ ਉਹ ਸਕਿੱਪ ਭਰ ਗਈ ਸੀ ਪਹਿਲੀ, ਤੇ ਉਹ ਦਿੱਤੀ ਮੈਂ ਚਕਾ, ਤੇ ਆਹ ਤੁਸੀਂ ਦੇਖ ਲਓ ਹੁਣ ਭਰਨ ਡਿਆ ਮੈਂ ਇਕੱਲਾ ਹੀ। ਆਹ ਕਾਫੀ ਇੱਟਾਂ ਸੁੱਟਤੀਆਂ, ਤੇ ਇਹ ਸ਼ਾਮਾਂ ਤੱਕ ਮੈਂ ਭਰੂੰਗਾ ਅੱਜ ਇਕੱਲਾ ਹੀ, ਤੇ ਤੁਹਾਨੂੰ ਦਿਖਾਉਣਾ ਭਰ ਕੇ। ਤੇ ਆਹ ਲਓ ਜੀ, ਆਹ ਕਲੀਨ ਕਰਕੇ ਫਿਰ ਤੁਹਾਨੂੰ ਦਿਖਾਉਣਾ ਇੱਕ ਵਾਰ।
ਤੇ ਅੱਜ ਹੈਗੀ ਪੂਰੀ ਸ਼ਾਂਤੀ, ਕਿਉਂਕਿ ਮੈਂ ਇਕੱਲਾ ਹੀ ਆ, ਕੋਈ ਨਹੀਂ ਆਇਆ, ਤਾਂ ਕਰਕੇ ਪੂਰਾ ਅੱਜ ਸ਼ਾਂਤੀ ਆ। ਤੇ ਆ ਮੈਂ ਤੁਹਾਨੂੰ ਕਲੀਨ ਕਰਕੇ ਫਿਰ ਦਿਖਾਉਣਾ, ਠੀਕ ਆ। ਇਹ ਕਲੀਨ ਕਰਕੇ ਫਿਰ ਆਹ ਤੋੜਾਂਗੇ ਆਪਾਂ ਸੀਲਿੰਗਾਂ ਵਾਲੀਆਂ, ਥੱਲੇ ਵਾਲੀਆਂ, ਉੱਪਰ ਵਾਲੀਆਂ ਤੇ ਆਪਾਂ ਤੋੜਤੀਆਂ ਸੀ, ਤੇ ਆਹ ਰਹਿੰਦੀਆਂ ਹਾਲ ਦੀਆਂ ਤੇ ਇੱਕ ਆ ਪੈਸੇਜ ਏਰੀਏ ਦੀ ਸੀਲਿੰਗ ਰਹਿੰਦੀ, ਫਿਰ ਆਪਾਂ ਇਹ ਤੋੜਾਂਗੇ। ਦੋਸਤੋ, ਅੱਜ ਮੈਂ ਇਕੱਲਾ ਹੀ ਆ ਤੇ ਅੱਜ ਇਕੱਲਾ ਹੀ ਆ ਸਕਿੱਪ ਭਰਦਾ ਪਿਆ। ਇੱਟਾਂ ਦੇ ਢੇਰ ਵੇਖ ਲਓ ਕਿਹੜੇ ਕਿਹੜੇ ਆ। ਇਹ ਸ਼ਾਮਾਂ ਤੱਕ ਮੈਂ ਇਕੱਲੇ ਨੇ ਚੁੱਕਣੇ ਜੀ। ਦੂਜੀ ਫੌਜ ਅੱਜ ਛੁੱਟੀ ਤੇ ਆ, ਸਾਰੇ ਨਾਲ ਦੇ ਮੁੰਡੇ, ਤੇ ਅੱਜ ਮੈਂ ਇਕੱਲਾ ਹੀ ਕਲੀਨ ਕਰੂੰਗਾ ਦੋਵੇਂ ਚਿਮਨੀਆਂ ਦਾ ਕਚਰਾ ਸਾਰਾ। ਇੱਟਾਂ ਤਿੰਨ ਬਾਲਟੀਆਂ ਭਰ ਲੈਣਾ ਤੇ ਫਿਰ ਇਹਨਾਂ ਨੂੰ ਚੁੱਕੀ ਜਾਣਾ ਮਿੰਟੋ ਮਿੰਟ। ਆਹ ਤੁਸੀਂ ਵੇਖੀ ਜਾਇਓ ਕਿਵੇਂ ਕਿਵੇਂ ਕੰਮ ਹੁੰਦਾ ਯੂਕੇ ਦਾ। ਆਹ ਵੇਖੋ, ਇਸ ਤਰ੍ਹਾਂ ਪੂਰੀ ਭਰ ਕੇ ਇਕੱਲਾ ਹੀ ਚੁੱਕਣਾ ਤੇ ਸੁੱਟ ਕੇ ਆਉਣਾ ਸਕਿੱਪ 'ਚ। ਇੱਦਾਂ ਇੱਕ ਵਾਰ 'ਚ ਤਿੰਨ ਬਾਲਟੀਆਂ ਭਰ ਲੈਣਾ ਤੇ ਫਿਰ ਸੁੱਟ ਆਉਣਾ ਬਾਹਰ। ਇੱਦਾਂ ਹੀ ਕੰਮ ਚੱਲੂਗਾ ਸ਼ਾਮਾਂ ਤੱਕ। ਹਾਂਜੀ, ਹੋ ਗਈ ਜੀ ਨਵੀਂ ਸਵੇਰ ਤੇ ਆਪਾਂ ਆ ਗਏ ਕੰਮ ਤੇ, ਤੇ ਲੱਗੀਆਂ ਫੌਜਾਂ ਆਪਣੀਆਂ ਸਕਿੱਪ ਭਰਨ। ਤੇ ਅੰਦਰੋਂ ਤੁਹਾਨੂੰ ਦਿਖਾਉਨੇ ਆ। ਤੇ ਆ ਹੈਗੀਆਂ ਥੱਲੜੇ ਹਾਲ ਦੀਆਂ ਸੀਲਿੰਗਾਂ, ਇਹ ਵੀ ਟੁੱਟ ਗਈਆਂ। ਤੇ ਥੱਲੇ ਖਲਾਰਾ ਚੈੱਕ ਕਰੋ ਕਿੰਨਾ। ਤੇ ਆਹ ਹੁਣ ਅਸੀਂ ਸੁੱਟਦੇ ਪਏ, ਹੁਣ ਇਹ ਕਰਾਂਗੇ ਸਫਾਈ ਥੱਲੇ ਸਾਰੇ। ਬਾਕੀ ਤੋੜ ਭੰਨ ਦਾ ਕੰਮ ਆਪਣਾ ਹੋ ਗਿਆ ਫਿਨਿਸ਼, ਚਿਮਨੀਆਂ ਵੀ ਟੁੱਟ ਗਈਆਂ ਤੇ ਸੀਲਿੰਗਾਂ ਵੀ ਸਾਰੀਆਂ। ਤੇ ਹੁਣ ਆਪਾਂ ਸਫਾਈ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਪ੍ਰੋਸੈਸ। ਲਓ ਜੀ, ਆਪਣੀ ਇੱਧਰ ਵੀ ਸਫਾਈ ਹੋ ਗਈ, ਸਾਰਾ ਚੁੱਕਤਾ ਮਟੀਰੀਅਲ ਥੱਲਿਓਂ ਤੇ ਉੱਧਰੋਂ ਵੀ ਚੁੱਕਿਆ ਗਿਆ। ਤੇ ਹੁਣ ਆਹ ਜਿਹੜੀਆਂ ਸਾਈਡਾਂ ਨਾ ਆਪਣੀਆਂ, ਆਹ ਵਾਲੀਆਂ ਇਹ ਭਾਜੀ ਹੁਣੀ ਸਾਫ਼ ਕਰਦੇ ਪਏ ਆ। ਆਹ ਵਾਲਾ ਜਿਹੜਾ ਥੋੜਾ ਬਹੁਤ ਲੱਗਾ ਨਾ ਸਾਈਡਾਂ ਤੇ, ਇਹਨੂੰ ਲਾ ਕੇ ਫਿਰ ਇੱਥੇ ਲੱਗਣਗੇ ਪਲਸਤਰ ਬੋਰਡ। ਆਹ ਲੱਕੜਾਂ ਦੇ ਵਿੱਚ ਆ, ਟਿੰਬਰਾਂ ਦੇ ਵਿੱਚ ਨੇਲਾਂ ਵਾ, ਇਹ ਵੀ ਆਪਾਂ ਸਾਰੀਆਂ ਨਾਲ ਨਾਲ ਕੱਢਦੇ ਪਏ ਆ। ਹਾਂਜੀ, ਹੁਣ ਆਪਣਾ ਬਾਕੀ ਸਾਰਾ ਕੰਮ ਹੋ ਗਿਆ ਜੀ ਤੇ ਤੁਹਾਨੂੰ ਦਿਖਾਉਣੇ ਹੁਣ ਆਪਾਂ ਕੀ ਕਰਨ ਡਏ ਆ। ਇੱਧਰੋਂ ਵੀ ਸਾਰੀ ਸਫਾਈ ਹੋ ਗਈ ਆ, ਆਹ ਫਲੋਰ ਵੀ ਸਾਰਾ ਸਾਫ਼ ਹੋ ਗਿਆ। ਹੁਣ ਜਿਹੜੇ ਆਪਣੇ ਚਿਮਨੀ ਦੇ ਰੋੜੇ ਵਧੇ ਆ ਨਾ, ਉਹ ਤੋੜਨ ਡਏ ਆਪਾਂ, ਉਹਨਾਂ ਨੂੰ ਪੱਧਰੇ ਕਰਕੇ ਫਿਰ ਇੱਥੇ ਪਲਸਤਰ ਕਰਾਂਗੇ ਤੇ ਫਿਰ ਪਲਸਤਰ ਕਰਕੇ ਜਿੱਥੇ ਰੋੜਿਆਂ ਦੇ ਉੱਪਰ ਅਲੱਗ ਪਲਸਤਰ ਹੋਊਗਾ ਤੇ ਬਾਕੀ ਫਿਰ ਸਾਰੀ ਕੰਧ ਤੇ ਸਕਿਮ ਕਰਾਂਗੇ, ਫਿਰ ਸਾਰਾ ਪਲਸਤਰ ਕਰਾਂਗੇ ਤੇ ਫਿਰ ਪਲਸਤਰ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ ਦੋਸਤੋ, ਆਪਣਾ ਚੱਲਦਾ ਪਿਆ ਕੰਮ। ਤੁਹਾਨੂੰ ਪਤਾ ਹੀ ਆਪਾਂ ਸਾਰਾ ਘਰ ਏ ਤੋੜ ਕੇ ਤੇ ਬਣਾਉਣਾ ਸੀ ਨਵਾਂ, ਤੇ ਹੁਣ ਆਪਾਂ ਪੇਪਰ ਵੀ ਲੱਥ ਗਿਆ, ਸੀਲਿੰਗਾਂ ਟੁੱਟ ਗਈਆਂ, ਸਾਰਾ ਆਪਣਾ ਭੰਨ ਤੋੜ ਹੋ ਗਈ। ਤੇ ਇੱਕ ਵਾਰ ਤੁਸੀਂ ਮਾਰ ਲਓ ਨਿਗਾਹ ਸਾਰੀ ਵੀ ਹੁਣ ਕੀ ਆ, ਤੇ ਬਾਅਦ ਵਿੱਚ ਤੁਹਾਨੂੰ ਦਿਖਾਵਾਂਗੇ ਫਿਰ ਲਾਸਟ ਤੇ ਕੰਮ ਕਰਕੇ। ਇੱਕ ਵਾਰ ਮਾਰ ਲਓ ਝਾਤੀ। ਇੱਥੋਂ ਆਪਾਂ ਕੱਢੀਆਂ ਚਿਮਣੀਆਂ ਤੇ ਇੱਥੇ ਆਪਾਂ ਪਲਸਤਰ ਕਰਤਾ। ਆਹ ਵੇਖੋ ਥੱਲਿਓ ਵੀ, ਤੇ ਆਹ ਮਾਰ ਲਓ ਨਿਗਾਹ ਇੱਕ ਵਾਰ ਸਾਰੇ। ਸਕਾਟਿੰਗ ਵੀ ਲਾਹਤੀ ਆ, ਪੇਪਰ ਵੀ ਲੱਥ ਗਿਆ, ਸੀਲਿੰਗਾਂ ਵੀ ਟੁੱਟ ਗਈਆਂ।
ਆ ਮਾਰ ਲਓ ਝਾਤੀ, ਹੁਣੇ ਕੀ ਸ਼ੈ ਆ, ਤੇ ਬਾਅਦ ਚ ਤੁਹਾਨੂੰ ਦਿਖਾਵਾਂਗੇ ਲਾਸਟ ਤੇ। ਤੇ ਆ ਫਲੋਰ ਵੀ ਦੇਖ ਲਓ, ਹੋ ਸਕਦਾ ਸ਼ਾਇਦ ਆਪਾਂ ਇਹ ਵੀ ਚੇਂਜ ਕਰ ਦਈਏ। ਤੇ ਇੱਧਰ ਹੈਗੀਆਂ ਟਾਈਲਾਂ, ਇਹ ਵੀ ਮਾਰ ਲਓ ਨਿਗਾਹ ਇੱਕ ਵਾਰ, ਫੇਰ ਤੁਹਾਨੂੰ ਬਾਅਦ ਚ ਦਿਖਾਵਾਂਗੇ। ਟਾਈਲਾਂ ਵੀ ਆਪਾਂ ਚੇਂਜ ਕਰਨੀਆਂ। ਤੇ ਆਹ ਕਾਰਪੇਟ ਵੀ ਦੇਖ ਲਓ ਪੁਰਾਣਾ। ਤੇ ਆਪਾਂ ਦੇਖਦੇ ਹਾਂ ਕੀ ਕਰਦੇ ਪਏ ਮਿਸਤਰੀ। ਇੱਧਰ ਵੀ ਮਾਰ ਲਓ ਝਾਤੀ। ਆ ਇਨਸੂਲੇਸ਼ਨ ਕੱਢ ਕੇ ਰੱਖੀ ਆ, ਆਪਾਂ ਪਾ ਦਾਂਗੇ ਫੇਰ ਵਿੱਚ ਹੀ। ਇਹ ਇੱਥੋਂ ਨਿਕਲੀ ਸੀਲਿੰਗ ਚੋਂ ਡਿੱਗੀ ਆ। ਆ ਲਓ ਜੀ।
ਇਹਨੂੰ ਧਿਆਨ ਨਾਲ ਮਾੜਾ ਜਿਹਾ।
ਤੇ ਇੱਧਰ ਚੱਲਦਾ ਪਿਆ ਹੁਣ ਕੰਮ ਚਿਮਣੀ ਦਾ,
ਬੁੱਚ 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 ਕੱਢ ਲੈ।
ਚਿਮਣੀ ਪਲਸਤਰ ਕਰਦੇ ਪਿਆ ਮਿਸਤਰੀ ਸਾਹਿਬ। ਤੇ ਇੱਧਰਲੇ ਰੂਮ ਨੂੰ ਵੀ ਝਾਤੀ ਮਾਰ ਲਓ ਇੱਕ ਵਾਰ। ਉਹ ਚਿਮਣੀ ਜਿਹੜੀ ਪਲਸਤਰ ਕਰਦੇ ਪਏ ਉਹ ਕਰਕੇ ਤੇ ਫੇਰ ਕਰਾਂਗੇ ਇੱਧਰ। ਤੇ ਥੱਲੇ ਤੁਹਾਨੂੰ ਦਿਖਾਈ ਦਿੱਤੀ, ਥੱਲੇ ਹੋ ਗਈ ਆ। ਤੇ ਪਲਸਤਰ ਕਰਕੇ ਇੰਨੀ ਕੁ ਜਗ੍ਹਾ ਜਿੰਨੀ ਇਹ ਬ੍ਰੇਕਾਂ ਕਵਰ ਕਰਕੇ ਤੇ ਫਿਰ ਇਹਦੇ ਉੱਪਰ ਸਾਰਾ ਰੂਮ, ਸਾਰਾ ਘਰ ਹੀ ਪਲਸਤਰ ਹੋਊਗਾ। ਫਿਰ ਜਿਵੇਂ ਆਪਾਂ ਉਹ ਕਰਾਉਂਦੇ ਵਾਲ ਪੱਟੀ, ਸੇਮ ਹੀ ਸਾਰੇ ਵਾਲ ਪੱਟੀ ਹੋਊਗੀ ਫਿਰ। ਤੇ ਇੱਥੇ ਉਹਨੂੰ ਸਕਿਮ ਕਹਿ ਦਿੰਦੇ ਆ, ਸਕਿਮ ਪਲਸਤਰ ਹੋਊਗਾ ਫਿਰ ਸਾਰੇ। ਆਹ ਦੇਖੋ ਥੱਲੇ ਕੀ ਹਾਲਤ ਹੋਈ ਪਈ ਇਹਦੀ ਕਾਰਪੇਟ ਦੀ। ਤੇ ਇਧਰ ਬਾਥਰੂਮ ਨੂੰ ਵੀ ਇੱਕ ਵਾਰ ਝਾਤੀ ਮਾਰ ਲਓ ਕਿਵੇਂ ਦਾ ਵਾ, ਫਿਰ ਤੁਹਾਨੂੰ ਦਿਖਾਵਾਂਗੇ ਲਾਸਟ ਤੇ। ਇਹ ਵੀ ਸਾਰਾ ਆਪਾਂ ਤੋੜ ਕੇ ਬਣਾਉਣਾ ਨਵਾਂ। ਲਓ ਜੀ, ਕਿੱਦਾਂ ਭਾ ਖਿੱਚੀ ਜਾਂਦੇ ਕੰਮ ਨੂੰ?
ਬਸ ਠੀਕ ਹੋ ਗਿਆ। ਹਾਂ,
ਚੱਕੀ ਜਾਂਦੇ, ਚੱਕੀ ਜਾਂਦੇ। ਗਰਮੀ ਬਹੁਤ ਅੱਜ ਵੀ।
ਗਰਮੀ ਬਹੁਤ। ਹਾਂ, ਬਾਹਰ ਤਾਂ ਝਾੜ ਆ ਵੈਸੇ, ਮਤਲਬ ਸੂਰਜ ਨਹੀਂ ਹੈਗਾ, ਬੱਦਲ ਆ ਤੇ ਪਰ ਥੋੜਾ ਜਿਹਾ ਗਰਮੀ ਹੈਗੀ ਅੱਜ।
ਅੰਦਰ ਆ।
ਹੂੰ ਲਓ ਜੀ ਦੋਸਤੋ, ਆ ਦੇਖ ਲਓ ਤੇ ਫਿਰ ਤੁਹਾਨੂੰ ਸੈਕਿੰਡ ਪਾਰਟ 'ਚ ਆਪਾਂ ਦਿਖਾਵਾਂਗੇ ਅੱਗੇ ਜਦੋਂ ਕੰਮ ਸ਼ੁਰੂ ਕਰਾਂਗੇ। ਅੱਜ ਦਾ ਤੁਹਾਨੂੰ ਭੰਨ ਤੋੜ ਦਾ ਤੋੜ ਕੇ ਹੀ ਦਿਖਾਇਆ ਤੇ
ਅੱਜ ਤਾਂ ਪਾਣੀ ਕਾ।
ਹਾਂ।
ਸੈਕਿੰਡ ਪਾਰਟ ਫਿਰ ਆਊਗਾ ਇਹਦਾ ਤੇ ਫਿਰ ਤੁਹਾਨੂੰ ਦਿਖਾਵਾਂਗੇ ਕੀ ਕਰਦੇ ਪਏ। ਓਕੇ ਬਾਏ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਨੈਕਸਟ ਵੀਡੀਓ 'ਚ। Bye bye.